ਔਰ BBMB ਸਾਡੇ ਤੇ ਇਸ ਤਰ੍ਹਾਂ ਗੱਲ ਕਰਦੀ ਆ ਜਿਵੇਂ ਕੋਈ ਥਾਣੇਦਾਰਾਂ ਵਾਲੀ ਗੱਲ ਹੁੰਦੀ ਆ। ਹੁਣ ਜਦੋਂ ਮਰਜ਼ੀ ਮੀਟਿੰਗ ਬੁਲਾ ਲੈਂਦੇ ਨੇ, ਇੱਕ ਦਿਨ ਦੀ ਮੀਟਿੰਗ ਬੁਲਾ ਲਈ, ਅਠਾਈ ਤਾਰੀਖ ਨੂੰ ਮੀਟਿੰਗ ਬੁਲਾਈ, ਤੀਹ ਤਰੀਕ ਨੂੰ ਮੀਟਿੰਗ ਬੁਲਾਈ, ਤਿੰਨ ਤਰੀਕ ਨੂੰ ਮੀਟਿੰਗ ਬੁਲਾ ਕੇ ਖੜ ਗਏ ਤੇ ਗੱਲ ਕੀ ਕਰ ਰਹੇ ਨੇ? ਪੰਜਾਬ ਸ਼ਾਮਲ ਨਹੀਂ ਹੋ ਰਿਹਾ। ਅਸੀਂ ਸ਼ਾਮਲ ਹੁੰਨੇ ਆ। BBMB ਦੇ ਰੂਲ ਦੇ ਵਿੱਚ ਲਿਖਿਆ ਸਰ ਕਿ ਐਮਰਜੈਂਸੀ ਮੀਟਿੰਗ ਵੀ ਹੈ ਜਿਹੜੀ, ਉਹਦੇ ਲਈ ਸੱਤ ਦਿਨ ਦਾ ਨੋਟਿਸ ਦੇਣਾ ਜ਼ਰੂਰੀ ਹੈ। ਕਦੇ ਨੋਟਿਸ ਨਹੀਂ ਦਿੱਤੇ, ਸਿੱਧੇ ਹੀ ਆਰਡਰ ਕਰੀ ਜਾਂਦੇ ਨੇ। ਸਾਡੇ ਅਫਸਰ ਬਦਲੀ ਜਾਂਦੇ ਨੇ, ਡਾਇਰੈਕਟਰ ਵਾਟਰ ਰੈਗੂਲੇਸ਼ਨ ਸਾਡਾ ਬਦਲ ਕੇ ਰੱਖਿਆ ਇੱਥੇ। ਮੈਨੂੰ ਕਹਿ- ਕਹਿਣ ਦੇ ਵਿੱਚ ਕੋਈ ਹਿੱਚ ਨਹੀਂ, ਮਨੋਹਰ ਲਾਲ ਜੀ ਖੱਟਰ ਜਿਹੜੇ ਸੈਂਟਰ ਦੇ ਵਿੱਚ ਬੈਠੇ ਆ, ਅੱਜ ਉਹਨਾਂ ਨੂੰ ਚਾਹੀਦਾ ਤਾਂ ਇਹ ਸੀ ਕਿ ਉਹ ਮੁੱਖ ਮੰਤਰੀ ਹਰਿਆਣਾ ਰਹੇ ਨੇ, ਅੱਜ ਉਹ ਕਹਿੰਦੇ ਉਹਨਾਂ ਨੂੰ ਕਿ ਜਦੋਂ ਤੁਹਾਨੂੰ ਬਾਰ-ਬਾਰ ਆਗਾਹ ਕੀਤਾ ਸੀ, ਗਲਤੀ ਤੁਹਾਡੀ ਆ, ਪਰ ਉਹ ਵੀ ਉਸੇ ਚਾਲ ਚੱਲੇ ਹੋਏ ਨੇ। ਸੋ ਸਾਨੂੰ ਇਸ ਚੀਜ਼ ਦੀ ਤਸੱਲੀ ਆ ਕਿ ਜੇ ਮਨੋਹਰ ਲਾਲ ਖੱਟਰ ਕੇਂਦਰ ਦੇ ਵਿੱਚ ਬੈਠੇ ਨੇ ਤਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਵਿੱਚ ਬੈਠੇ ਆ, ਜਿਹੜੇ ਜਾ ਕੇ ਜਿਹੜੇ ਉਸੇ ਟਾਈਮ ਨੰਗਲ ਡੈਮ ਤੇ ਗਏ ਪਾਣੀਆਂ ਦੀ ਰਾਖੀ ਦੇ ਲਈ। ਅੱਜ ਪਾਣੀਆਂ ਦੇ ਰਾਖੇ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ ਜੇ ਪਾਣੀਆਂ ਦੀ ਸਹੀ ਰਖਵਾਲੀ ਕੀਤੀ ਹੈ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੀ। ਜੇ ਪਾਣੀਆਂ ਨੂੰ ਖੇਤਾਂ ਤੱਕ ਲਿਜਾਣ ਦੀ ਗੱਲ ਕੀਤੀ ਹੈ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੀ ਹੈ। ਜਿਹੜੇ ਡੈਮਾਂ ਦਾ ਪਾਣੀ ਅੰਜਾਈ ਜਾਂਦਾ ਸੀ, ਵਰਤਿਆ ਨਹੀਂ ਜਾਂਦਾ ਤੇ ਆਪਸ ਦੇ ਵਿੱਚ ਰਲ ਮਿਲ ਕੇ ਗੱਲਾਂ ਕਰਦੇ ਸੀ ਤੇ ਪਾਣੀ ਵੱਲ ਧਿਆਨ ਹੀ ਕਦੀ ਨਹੀਂ ਦਿੱਤਾ ਸੀ, ਤੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਪਹਿਲੇ ਦਿਨ ਕਹਿਤਾ ਸੀ ਤੇ ਅੱਜ ਅਸੀਂ ਪਚਾਸੀ ਪਰਸੈਂਟ ਪਾਣੀ ਹੈ ਜਿਹੜਾ ਡੈਮਾਂ ਦਾ ਯੂਟਿਲਾਈਜ਼ ਕਰ ਸਕੇ ਹਾਂ ਸਾਡੇ ਮੁੱਖ ਮੰਤਰੀ ਸਾਹਿਬ ਦੀ ਬਦੌਲਤ। ਤੇ ਦੂਜੀ ਸਰਕਾਰ ਸਰ, ਹਰਿਆਣਾ ਸਾਨੂੰ ਪਾਣੀ ਕਹੀ ਜਾਂਦਾ, ਉੱਥੋਂ ਦੇ ਮੁੱਖ ਮੰਤਰੀ ਸਾਹਿਬ ਕਹੀ ਜਾਂਦੇ ਆ ਕਿ ਅਸੀਂ ਧਰਤੀ ਹੇਠਲਾ ਪਾਣੀ ਕੱਢ ਕੇ ਦੇ ਦਿਆਂਗੇ ਜੇ ਲੋੜ ਪੈ ਗਈ ਤਾਂ। ਹੁਣ ਧਰਤੀ ਹੇਠਲਾ ਪਾਣੀ ਤੁਸੀਂ ਇਹ ਵਰਤ ਲਓ, ਸੱਤ ਸੌ ਕਿਊਸਿਕ ਉੱਥੇ ਹੈਗੇ ਨੇ, ਸਾਨੂੰ ਦਿੰਦੇ ਫਿਰੋ, ਪਹਿਲਾਂ ਸਾਥੋਂ ਲੈਂਦੇ ਫਿਰੋ, ਆਪ ਹੀ ਵਰਤ ਲਓ। ਹੁਣ ਇਹ ਪਾਣੀ ਲੈਣਾ ਚਾਹੋ ਤਾਂ ਜਮਨਾ ਤੋਂ ਪਾਣੀ ਲੈ ਸਕਦੇ ਨੇ। ਔਰ ਜਿਹੜਾ ਯਮੁਨਾ ਦੇ ਵਿੱਚ ਸਰ ਪਾਣੀ ਉੱਥੇ ਐਗਰੀਮੈਂਟ ਹੋਇਆ ਸੀ, ਤਾਂ ਯੂਪੀ ਦੇ ਨਾਲ ਤਾਂ ਜਿਹੜਾ ਐਗਰੀਮੈਂਟ ਹੋਇਆ ਸੀ ਉੱਨੀ ਸੌ ਛਪੰਜਾ ਦੇ ਵਿੱਚ, ਉਹ ਪੰਜਾਬ ਦੇ ਨਾਲ ਹੋਇਆ ਸੀ। ਪੰਜਾਬ ਨੂੰ ਪਾਣੀ ਦੇਣ ਦੀ ਗੱਲ ਕੀਤੀ ਗਈ ਸੀ। ਫਿਰ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਪੁਨਰਗਠਨ ਹੋਇਆ ਤਾਂ ਜਮਨਾ ਦਾ ਪਾਣੀ ਸਾਡੇ ਨਾਲ ਗੱਲ ਹੀ ਕੋਈ ਨਹੀਂ ਕੀਤੀ। ਪੰਜ ਐਮਐਫ ਪਾਣੀ ਦੀ ਸਾਰਾ ਹਰਿਆਣਾ ਲੈ ਕੇ ਬੈਠ ਗਿਆ ਉਹ। ਤੇ ਜਦੋਂ ਜਮਨਾ ਦਾ ਪਾਣੀ ਸਾਨੂੰ ਮਿਲਿਆ ਨਹੀਂ, ਸਾਡੇ ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਸਹੀ ਗੱਲ ਕਹੀ ਆ ਕਿ ਐਸਵਾਈਐਲ ਨਹੀਂ ਹੈ, ਅਸੀਂ ਜਿਹੜੀ ਹੈ ਵਾਈਐਸਐਲ ਬਣਾਉਣੀ ਹੈ, ਅਸੀਂ ਉੱਥੋਂ ਪਾਣੀ ਲੈਣਾ ਜਿੱਥੇ ਸਾਡਾ ਹੱਕ ਬਣਦਾ। ਸਾਡਾ ਤੇ ਉੱਥੇ ਹੱਕ ਬਣਦਾ ਸੀ, ਗੱਲ ਨਹੀਂ ਕੀਤੀ ਕੋਈ। ਤੇ ਰਾਵੀ ਬਿਆਸ ਦੇ ਉੱਤੇ ਸਾਰੇ ਪਾਣੀਆਂ ਦੀ ਗੱਲ ਕਰੀ ਜਾਂਦੇ ਨੇ। ਸੋ ਹਰ ਚੀਜ਼ ਇਹਨਾਂ ਦੀ ਕਾਨੂੰਨ ਦੇ ਖਿਲਾਫ ਹੈ, ਰੂਲਜ਼ ਐਂਡ ਰੈਗੂਲੇਸ਼ਨ ਦੇ ਖਿਲਾਫ ਹੈ ਸਰ। ਇਹ ਜਿਹੜੀ ਇਹ ਸਿਰਫ ਤੇ ਸਿਰਫ ਇੱਕ ਗੱਲ ਤੇ ਬੈਠੇ ਆ ਕਿ ਅਸੀਂ ਧੱਕਾ ਕਰਨਾ ਹੈ, ਅਸੀਂ ਧੱਕੇ ਨਾਲ ਸਾਰਾ ਕੁਝ ਲੈ ਲਾਂਗੇ ਸਰ। ਸੋ ਇਹ ਜਿਹੜੀ ਵੀ ਮੀਟਿੰਗ ਕਰਦੇ ਨੇ, ਉਹ ਵੀ ਇਹਨਾਂ ਦੀ ਗਲਤ ਆ ਸਰ। ਤੇ ਜਿਹੜੇ ਇਹ ਫੈਸਲੇ BBMB ਦੇ ਵਿੱਚ ਕੀਤੇ ਨੇ ਇਹਨਾਂ ਨੇ, ਉਹ ਸਾਰੇ ਫੈਸਲੇ ਗਲਤ ਨੇ। BBMB ਟੋਟਲੀ ਮਨਮਰਜ਼ੀ ਕਰ ਰਹੀ ਹੈ, ਜਦ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿੰਨਾ ਖਰਚਾ, ਸੱਠ ਪਰਸੈਂਟ ਖਰਚਾ ਕੱਲਾ ਪੰਜਾਬ ਦਿੰਦਾ। ਸੱਠ ਪਰਸੈਂਟ ਸਰ ਖਰਚਾ ਤਾਂ ਪੰਜਾਬ ਦਿੰਦਾ ਤੇ ਵੋਟ ਪੰਜਾਬ ਦੀ ਇੱਕ ਆ। ਬਾਕੀ ਸਾਰੀਆਂ ਵੋਟਾਂ 'ਚ ਆ ਕਮਿਸ਼ਨ ਵਾੜ ਲਏ, ਇਹਦੇ 'ਚ ਹੋਰ ਕੁਝ ਕਈ ਕਰ ਲਏ ਵੋਟਾਂ ਵਧਾਉਣ ਦੀ ਖਾਤਰ। ਤੇ ਅਸੀਂ ਸੱਠ ਪਰਸੈਂਟ ਵਾਲੇ ਇੱਕ ਵੋਟ ਤੇ ਖੜੇ ਆ, ਇਹਨਾਂ ਨੇ ਸਾਰੀ ਆਪਦੀ ਭਰਮਾਰ ਕਰ ਲਈ, ਮਨਮਰਜ਼ੀ ਦੇ ਫੈਸਲੇ ਲਈ ਜਾਂਦੇ ਆ। ਸੋ ਇਹ ਡੈਮ ਸੇਫਟੀ ਐਕਟ ਬਣਾ ਕੇ, ਸੋ ਕੇਂਦਰ ਦੀ ਸਰਕਾਰ, ਮੈਂ ਕਹਿ ਸਕਦਾ ਬੀਜੇਪੀ ਦੀ ਸਰਕਾਰ, ਇਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਕਾ ਪੂਰੇ ਦੇਸ਼ ਦੇ ਵਿੱਚ ਪੈਦਾ ਕਰਨਾ ਚਾਹੁੰਦੀ ਆ ਕਿ ਜਿੱਥੇ ਇਹਨਾਂ ਦੀਆਂ ਸਰਕਾਰਾਂ ਨਹੀਂ ਆ, ਵਿਰੋਧੀ ਧਿਰਾਂ ਦੀਆਂ ਸਰਕਾਰਾਂ ਨੇ, ਹਰ ਤਰੀਕੇ ਦੇ ਨਾਲ ਹਰ ਗੱਲ ਤੇ ਕਬਜ਼ਾ ਕਰ ਲਿੱਤਾ ਜਾਵੇ। ਇਹ ਇਹਨਾਂ ਦੀ ਪਲਾਨਿੰਗ ਹੈ। ਇਸੇ ਤਹਿਤ ਹੁਣ ਡੈਮ ਸਾਡੇ ਨੇ, ਡੈਮਾਂ ਦਾ ਮਤਲਬ ਕੀ ਹੈ ਜੀ ਇਹਨਾਂ ਦਾ? ਹੁਣ ਜਾ ਕੇ ਦੋ ਹਜ਼ਾਰ ਇੱਕੀ ਦੇ ਵਿੱਚ ਉਹ ਵੀ ਲੈ ਕੇ ਆ ਗਏ। ਸੋ ਇਹ ਹਰ ਤਰੀਕੇ ਦੇ ਨਾਲ ਕੋਸ਼ਿਸ਼ ਇਹ ਕਰਦੇ ਨੇ ਕਿ ਸਾਰੀ ਗੱਲ ਤੇ ਕਬਜ਼ਾ ਕੀਤਾ ਜਾ ਸਕੇ। ਸੋ ਹਰਿਆਣਾ ਔਰ ਬਿਲਕੁਲ ਜਿਹੜਾ ਹਰਿਆਣੇ ਦੀ ਧੱਕੇਸ਼ਾਹੀ ਹੈ, ਇਹ ਇੱਕ ਦੁਨੀਆ ਸਾਹਮਣੇ ਕੈਸਾ ਹਊਆ ਖੜਾ ਕੀਤਾ ਇਹਨਾਂ ਨੇ। ਪਰ ਸਾਡੇ ਕੋਲੇ ਸਪਸ਼ਟ ਸਟੈਂਡ ਹੈ, ਕੋਈ ਗੱਲ ਨਹੀਂ ਹੈ ਦੂਜੀ, ਗੱਲਾਂ ਹੀ ਦੋ ਨੇ, ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਕਿ ਕਿੰਨਾ ਪਾਣੀ ਕਿਹਦੇ ਹਿੱਸੇ ਦਾ ਹੈ, ਕਿੰਨਾ ਪਾਣੀ ਕਿਹਨੂੰ ਮਿਲਣਾ ਚਾਹੀਦਾ, ਹਰ ਇੱਕ ਚੀਜ਼, ਐਵਰੀਥਿੰਗ is on record ਕਿ ਕਿੰਨਾ ਪਾਣੀ ਸੀ, ਡੇਲੀ ਦੇ ਡੇਲੀ ਮੋਨੀਟਰਿੰਗ ਹੁੰਦੀ ਆ। ਤੇ ਸਾਡਾ ਕਿਤੇ ਪਾਣੀ ਇਹਨਾਂ ਨੇ ਦੱਬਣ ਦੀ ਕੋਸ਼ਿਸ਼ ਕੀਤੀ ਆ, ਅਸੀਂ ਉਸ ਦੇ ਖਿਲਾਫ ਖੜੇ ਆ। ਤੇ ਜਿੱਥੇ ਕਿਤੇ ਇੰਟਰ ਸਟੇਟ ਰਿਵਰ ਵੈਸੇ ਤਾਂ ਹੈ ਹੀ ਨਹੀਂ, ਜੇ ਇੰਟਰ ਸਟੇਟ ਰਿਵਰ ਕੱਲਾ ਘੱਗਰ ਦਰਿਆ ਹੈ ਸਰ। ਘੱਗਰ ਦਰਿਆ ਦੇ ਉੱਤੇ ਜਿੰਨੀ ਜ਼ਿਆਦਤੀ ਪੰਜਾਬ ਦੇ ਨਾਲ ਹੁੰਦੀ ਆ, ਮੇਰਾ ਹਲਕਾ ਲਹਿਰਾ, ਉੱਥੇ ਸਰ ਮ- ਖਨੌਰੀ ਤੋਂ ਮਕਰੋੜ ਸਾਹਿਬ ਤੱਕ ਅਸੀਂ ਚੈਨਲਾਈਜ਼ ਕਰ ਲਿਆ ਤੇ ਅ, ਮਕਰੋੜ ਤੋਂ ਕੜੈਲ ਤੱਕ ਸਾਨੂੰ ਚੈਨਲਾਈਜ਼ ਕਰਨ ਦੀ ਇਜਾਜ਼ਤ ਨਹੀਂ ਦਿੰਦੇ। ਸਾਡੇ ਮੁੱਖ ਮੰਤਰੀ ਸਾਹਿਬ ਨੇ ਕਹਿਤਾ ਸੀ, ਉੱਥੇ ਗਏ ਸੀ, ਕਹਿੰਦੇ ਜਿੰਨੇ ਪੈਸੇ ਲੱਗਦੇ ਨੇ ਲਾ ਦਿਓ, ਕੋਈ ਗੱਲ ਨਹੀਂ, ਅਸੀਂ ਚੈਨਲਾਈਜ਼ ਕਰ ਲਾਂਗੇ। ਉਹਦੀ ਇਜਾਜ਼ਤ ਨਹੀਂ ਸਾਨੂੰ ਦਿੱਤੀ ਜਾ ਰਹੀ। ਆਪਦੇ ਹਿੱਸੇ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਸੋ ਹਰ ਤਰੀਕੇ ਦੇ ਨਾਲ ਇਹ ਸਾਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿਹਦੀ ਅਸੀਂ ਨਿੰਦਾ ਵੀ ਕਰਦੇ ਹਾਂ। ਤੇ ਅਸੀਂ ਸਾਡੇ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨੀ ਹੈ, ਪੰਜਾਬ ਦੇ ਪਾਣੀਆਂ ਦੀ ਰਾਖੀ ਕਰਾਂਗੇ। ਪੰਜਾਬ ਦੀ ਇੱਕ ਇੰਚ, ਇੱਕ ਬੂੰਦ ਪਾਣੀ ਦੀ ਬਾਹਰ ਨਹੀਂ ਜਾਣ ਦੇਵਾਂਗੇ। ਅਸੀਂ ਪੀਰਾਂ, ਪੈਗੰਬਰਾਂ, ਗੁਰੂਆਂ, ਮਹਾਰਾਜ, ਸੰਤਾਂ, ਰਿਸ਼ੀਆਂ ਮੁਨੀਆਂ ਦੀ ਧਰਤੀ ਹੈ। ਪਾਣੀ ਦੇ ਅਸੀਂ ਛਬੀਲਾਂ ਲਾਉਣੇ ਆ। ਜੇ ਪਾਣੀ ਸਾਥੋਂ ਮੰਗਿਆ ਗਿਆ ਤਾਂ ਬੜੀ ਖੁੱਲ੍ਹ ਦਿਲੀ ਦੇ ਨਾਲ ਆ, ਜਿਵੇਂ ਮੈਂ ਦੱਸਿਆ, ਛੇ ਸੌ ਅੱਸੀ ਕਿਊਸਿਕ ਲਾਸ ਦਾ ਵੀ ਅਸੀਂ ਦਿੱਤਾ ਕਿ ਇਹਨਾਂ ਨੇ ਹੈਡਿੰਗ ਇਹ ਲਿਖਿਆ ਸੀ ਡਰਿੰਕਿੰਗ ਵਾਟਰ, ਪੀਣ ਵਾਲੇ ਪਾਣੀ ਦੀ ਗੱਲ ਕਹਿ ਕੇ ਜੇ ਕੁਝ ਹੋਰ ਵੀ ਮੰਗ ਲਿਆ, ਅਸੀਂ ਉਹ ਵੀ ਦਿੱਤਾ ਹੈ। ਪਰ ਪੰਜਾਬ ਦੀ ਇੱਕ ਬੂੰਦ ਵੀ ਹੈ ਜਿਹੜੀ ਉਹ ਇਸ ਗੈਰ ਕਾਨੂੰਨੀ ਢੰਗ ਦੇ ਨਾਲ ਅਸੀਂ ਬਾਹਰ ਨਹੀਂ ਜਾਣ ਦੇਵਾਂਗੇ। ਸਰ, ਬਹੁਤ ਬਹੁਤ।